ਹਾਂ ਓਏ, ਪਾਟਣ ਤਾਂ ਮਾੜਾ ਜਿਹਾ ਵੀ ਪਾਟ ਸਕਦਾ ਸੀ ਪਹਿਲਾਂ, ਸਾਰੇ ਦਾ ਸਾਰਾ ਪਾਟਿਆ, ਕਲਾ ਕਲਿੱਪ ਵਾਲਾ ਥਾਂ ਰਹਿ ਗਿਆ ਜਿੱਥੇ ਤੇ ਕਲਿੰਪ ਨੇ ਉੱਥੋਂ ਉੱਥੋਂ ਪਾਟਿਆ। ਮਿੱਤਰੋ, ਹੌਲੈਂਡ ਦਾ ਨਜ਼ਰ ਨੇ ਆਹ ਕੰਮ ਕਰਤਾ, ਮਾਰਾ ਲਾ ਕੇ ਜਮਾਂ ਹੀ ਪਾੜਤਾ ਸਾਰਾ। ਤੇ ਮੱਕੀ ਲਈ ਕਰਦੇ ਸੀ ਵਾਹਨ ਤਿਆਰ, ਮੈਸੀ ਰਹਿ ਗਿਆ, ਉਹ ਚੱਲੀ ਜਾਂਦਾ। ਭੱਜਦਾ ਨਾ ਅੱਠ ਸੌ ਪਚਵੰਜਾ ਜਿੰਨਾ ਓਏ ਹੈਂ, ਸਗੜਾ ਜਾ ਸਗੜਾ ਜਾ। ਆ ਵੀ ਫੋਰ ਬਾਈ ਫੋਰ ਆ, ਸਲਿੱਪ ਗੇਅਰ ਇਹਨੂੰ ਗਾਹਾਂ ਨੂੰ ਕਰ ਲਾ, ਫੇਰ ਚੱਲੂ। ਇਹ ਸਲਿੱਪ ਮਾਰਦੀ ਹੈ ਗਰਾਰੀ। ਇੱਧਰ ਨਾਟਣਾ ਰੇਡੀਏਟਰ ਇਹਦਾ ਸਾਫ਼ ਕੀਤਾ ਕਹਿੰਦੇ ਆ, ਹਵਾ ਵਾਲਾ ਜਗਾੜ ਆਉਂਦਾ। ਤੇ ਹੁਣ ਆਹ ਲਾਈਨ ਚੱਲਿਆਂਗੇ, ਹਾਊਸ ਪਾਈਪ ਜਾ ਇਹਨਾਂ ਖੜਾ ਰਹਿਣ ਦੇਣਾ, ਕਿਹੜਾ ਆਊ ਇੱਧਰ ਜੇ ਦੇਖੀ ਜਾਉਣੀ ਫਿਰ ਗਾਹਾਂ ਦੀ ਚੱਲ ਕਰਾਂ ਮਾਨੇ ਤੇ ਚੱਲ ਨਹੀਂ, ਫਿਰ ਧਨੌਲੇ ਜਾਣਾ ਪਊਗਾ।
ਪਾਤਾ ਬਣਾ
ਮੂੰਗੀ ਚਾਹ ਪਈ ਸੀ ਓਏ, ਚਾਹ ਰਹਿ ਗਈ, ਹੁਣ ਤਾਂ ਚਾਹ ਲੰਘਦੀ ਵੀ ਨਹੀਂ ਹੈਨਾ।
ਕੋਈ ਲੈਣਾ ਤਾਂ ਇਹਦਾ ਕੀ ਛਾਪਾ ਪੈ ਗਿਆ।
ਲੋਕੀ ਛੱਪ ਤੇ ਸਹੀ ਗੱਲ ਆ, ਭਾਵੇਂ ਤੇ ਯਾਰ ਚਾਹ ਪੀਦਾ। ਬਿਸਕੁਟ ਵੀ ਲਿਆਇਆ ਸੀ ਪਤਾ ਤੁਹਾਡੇ ਲਈ।
ਉਹ ਖੂਆ ਨਹੀਂ ਲੈ।
ਹੈਂ, ਖੋਆ ਕਢਵਾ ਲਿਆ ਹੁਣ, ਆਹ ਤੇ ਖੋਆ ਨਿਕਲਦਾ ਆਇਆ ਤੇ ਆਹ ਖੋਏ ਦਾ ਡੱਬਾ ਹੀ ਆ ਇੱਕ ਹੈਨਾ। ਇਹ ਸਿੱਧਾ ਇਹਦਾ
ਹਾਂ ਹਾਂ, ਜੈਡ ਟਾਈਪ ਚਾਹੀਦਾ ਐ ਬਣ ਜੂ ਇਹ ਜੈਡ ਟਾਈਪ।
ਇਹਦਾ ਬਾਲੇ ਭੰਗ ਨੇ। ਹਾਂ, ਜੱਟ ਪਾਣੀ ਨਹੀਂ ਲੰਘਣਾ।
ਔਰ ਲੀਟਰ ਦਾ ਇਹ
ਹੋਰ ਵਾਟਰ ਬਾਡੀ ਵਾਲਾ ਮੁਸ਼ਕਲ ਆ ਹੌਲੈਂਡ ਹੌਲੈਂਡ ਹੈ।
ਨਾ ਨਾ ਇਹ ਨਹੀਂ ਮਿਲਦਾ ਫਿਰ ਆਹ ਨਵੇਂ ਟਰੈਕਟਰ
ਇਹਦਾ ਪਤਲੇ ਨੇ ਆ ਸਾਰੇ, ਦੂਜਿਆਂ ਦੇ ਨੇ ਨਾ, ਜੀਟਰ ਵਾਲੇ ਪਏ ਨੇ, ਸਵ- ਸਵਰਾਜ ਵਾਲੇ ਪਏ ਨੇ, ਇਹੀ ਨੇ ਆਪਣੇ ਤਾਂ ਇੱਧਰ।
ਬਾਬਾ ਇਹ ਜੀ ਨੇ।
ਚੱਲ ਵੀ ਧਨੌਲਾ ਬਰਨਾਲਾ, ਉਹ ਤੂੰ ਫੋਨ ਕਰਦੇ ਯਾਰ ਚਾਚੇ ਵਰਗਿਆਂ ਨੂੰ।
ਤੂੰ ਹੁਣ ਆਪਾਂ ਹੜੇ ਜਾਣਾ ਵਾ, ਹੜੇ ਹੱਲ ਪੂਰਾ।
ਚੱਲ ਹਾਂ,
ਉਹਦਾ ਉਹ ਵੀ ਨਹੀਂ ਤੁਹਾਡਾ ਉਹਨਾਂ ਜਿਹਦਾ ਮਰਜ਼ੀ ਉਹ।
ਆ ਕੀ ਬੈਠਾ ਗਾ ਤੇਲ ਪਾਉਣ ਵਾਸਤੇ?
ਹਾਂਜੀ,
ਕਾਹਦਾ
ਕੋਈ ਵੀ ਪਾ, ਕੋਈ ਮਰਜ਼ੀ ਪਾ,
ਹੈ? ਦੂਤਰੀ ਜੀ ਵਾਹਵਾ ਲੱਗੀ ਆ।
ਵਿੱਚ ਪਾ ਤੂੰ ਕਰ ਦੇ।
ਬਸ ਇਸੇ ਵਾਸਤੇ ਆ ਡੁੱਲਦਾ ਜਿਹੜਾ ਚੀਜ਼ਾਂ ਤੇ ਇਸੇ ਚ ਪਾਇਆ।
ਠੀਕ।
ਇਹ ਨਵੀਆਂ ਵੀ ਆਉਂਦੀਆਂ ਨੇ
ਨਵੇਂ ਹੀ ਲਿਆਂਦਾ ਸੀ ਅਸੀਂ, ਇਹ ਬਣਵਾਇਆ।
ਨਾ, ਜੇ ਤੇਰੇ ਕੋਲੇ ਹੋਣ ਦੁਕਾਨ ਤੇ ਪਏ ਹੁੰਦੇ ਨੇ ਇਹ।
ਨਾ, ਇਹ ਸਪੈਸ਼ਲ ਆ ਅਮਰੀਕਾ ਦਾ ਇਹ।
ਹਾਂ, ਮੰਗਾਉਣਾ ਪੈਂਦਾ। ਅਮਰੀਕਾ ਦਾ ਇਹ, ਯੂ ਐਸ ਏ ਇੰਪੋਰਟ।
ਆਹ ਇੱਥੇ ਦੇ ਮੋਹਰ ਜੀ ਆ ਭੈਣ ਦੇ ਚੋਦ ਦੇ।
ਦੇਖੀ ਗਾਲ ਨਾ ਕੱਢ, ਗਾਹਾਂ ਚੱਲੂਗੀ। ਹਾਂ ਅਸੀਂ ਯੂ ਐਸ ਏ, ਵਾਹ ਕਿਆ ਯੂ ਐਸ ਏ ਕੁਆਲਿਟੀ।
ਨਹੀਂ
ਕਿੰਨੇ ਲੀਟਰ ਹੈ? ਪੰਜ ਚਾਰ ਲਓ, ਤਿੰਨ ਚਾਰ ਲੀਟਰ ਦਾ ਜੁਗਾੜ ਪਾਈਪ ਹਾਲੈਂਡ ਦਾ।
ਹਾਂ ਪੁੱਤ, ਕਿਹਦਾ ਇਹ?
ਹੁਣ ਹੰਡਿਆ ਹੰਡਿਆ ਕਰਦਾ
ਮਗਰਲੇ ਪਾਸੇ ਕੱਪੜੇ ਵਾਲਾ ਬੂਹਾ ਹੀ ਜਦੋਂ ਤੇਲ ਆਉਂਦਾ
ਆਹ ਤਾਂ ਇੱਧਰ ਮਾਨਾ ਸੇਠ ਮਾਨਾ ਸਰਵਿਸ ਕਰੀ ਜਾਂਦਾ ਹੈਗਾ ਹੈ ਮਾਨੇ।
ਨਾ, ਜਦੋਂ ਜਦੋਂ ਤੇਲ ਤੇਲ ਆਉਂਦਾ ਦੂਜਾ ਉਧਰਲਾ।
ਮਗਲੈਲ ਲਵਾ ਦਿੰਦੇ ਹੋ ਕਿ ਡੀਜ਼ਲ ਫਿਲਟਰ ਦੋਨੇ
ਦੋਨੇ ਕੁਝ ਪਾ ਲਿਆ।
ਦੋਨੇ ਚੀਜ਼ਾਂ ਹੀ।
ਕੁਛ ਹੀ?
ਮਗਲਾ ਤਾਂ ਮਾਂ ਦੇ ਸ਼ੇਰਾਂ ਨੇ ਕਿਤੇ ਡੀਜ਼ਲ ਫਿਲਟਰ ਫਿਰ ਫਿਰ ਕਰਨ ਲੱਗ ਗਿਆ ਕੱਢਤੇ, ਮੁੜ ਕੇ
ਹਾਂ ਅੱਛਾ,
ਮੁੜ ਕੇ ਡੇਢ ਸਾਲ ਹੋ ਗਿਆ ਪਾਈ ਨਹੀਂ
ਡੀਜ਼ਲ ਫਿਲਟਰ ਪਾਈ ਨਹੀਂ।
ਪਾਈ ਨਹੀਂ ਸੀ।
ਨਾ, ਡੇਢ ਸਾਲ ਹੋ ਗਏ।
ਸਾਲ ਹੋ ਗਿਆ।
ਵਧੀਆ ਗੱਲ ਆ, ਮਗਲੈਲ ਵਾਲਾ ਵੀ ਵਧੀਆ ਕਰਿਆ ਪਿਆ ਮੈਨੂੰ ਲੱਗਦਾ।
ਹਾਂ, ਸਿਆਣੇ ਤੇ ਬੰਦਾ ਸਿਆਣੇ
ਮਗਲਾ ਤਾਂ ਸਾਲ ਬਾਅਦ ਬਦਲਦੇ ਆ।
ਸਾਲ ਬਾਅਦ ਠੀਕ ਆ।
ਸਿਆਣੇ ਤੇ ਸਿਆਣੇ ਤੇ ਬੰਦਾ ਫਰਕ ਹੁੰਦਾ।
ਇਧਰੋਂ ਲੋਕ ਜਾਂਦੇ ਨੇ ਆਪਣੇ ਆਹ ਨੇ ਵੱਡੇ ਰੋਡ ਤੋਂ ਆ ਹੀ ਵਾਲਾ ਰੋਡ ਆ ਗਿਆ ਆਪਣੇ ਵਾਲਾ, ਪਤਾ ਵੀ ਨਹੀਂ ਕਾਲੇ ਵਾਲਾ।
ਹੂੰ। ਹੂੰ ਹੂੰ
ਹੁਣ ਉਹਦੇ ਉਹ ਕਰੇਟਾ ਜਾਂਦੀ ਆ।
ਹੂੰ
ਓਏ ਉਹ ਦੇਖ ਕਿੱਥੇ ਲੈ ਕੇ ਗਿਆ ਲੈ। ਹੁਣ ਉਧਰੋਂ ਮੋੜਨ ਵਾਲੇ ਤਾਂ ਉੱਥੇ ਲਿਆ ਕੇ ਮੋੜਨੀ ਆ ਗੱਡੀ ਆਪਦੀ।
ਹਾਂ,
ਇੱਥੇ ਲਾ ਲਈ ਉਹਨੇ ਲੋਕ ਟਾਇਲ ਦੇ ਇੱਥੇ ਇੱਥੇ ਆਲਟੋ।
ਉਹਨੇ ਆਲਟੋ ਉਹ
ਉਹ ਇਧਰੋਂ ਮੈਂ ਮੋੜਤੀ, ਫਿਰ ਮੈਂ ਕਹਿੰਦੀ ਅੱਖਾਂ ਜੀਆਂ ਕੱਢੇ
ਆ ਸੰਨਾ ਦੇ ਯਾਰ, ਆਪਾਂ ਵੀ ਉਲਟ ਖੜੇ ਹੋਣਾ ਫਿਰ, ਆਪਾਂ ਵੀ ਉਲਟ ਖੜੇ ਆ।
ਹੈਂ। ਆਪਾਂ ਵੀ ਉਲਟ ਖੜਾ ਇੱਥੇ, ਹੰਪ ਚਾਹੀਦਾਗਾ,
ਆ ਸੀ ਐਨ ਜੀ
ਡਿਵਾਈਡਰ ਚਾਹੀਦਾ। ਡਿਵਾਈਡਰ ਹੋਵੇ ਆਪ ਹੀ ਪਰਾਂ ਦੀ ਹੋ ਘੁੰਮ ਕੇ ਆਵੇ ਬੰਦਾ, ਥੱਲੇ ਨਾ ਨਾ ਮੋੜੇ, ਇਹ ਚੱਕਰ ਪੈ ਜਾਂਦਾਗਾ।
ਠੀਕ ਹੈ ਜੀ।
ਮੈਂ ਵੀ ਪਟ ਗਿਆ। ਹੁਣ ਆ ਗਏ ਹਲੇ
ਪਾਟ ਗਏ, ਪਾਟ ਗਿਆ ਨਹੀਂ, ਪਾਟ ਗਈ, ਬਾਏ ਬਾਏ, ਪਾਟ ਗਈ।
ਪਾਇ ਪਾਟ ਗਈ, ਪਾਟ ਗਈ, ਪਾਟ ਗਈ, ਪੈ ਪਾਟ ਗਈ। ਹੈ ਇਹ ਕਿਹਦੇ ਵਾੜੀ ਆ?
ਪਤਾ ਨਹੀਂ।
ਹਰਮਨ ਨੇ।
ਦੇਖੋ ਬਾਈ ਮੈਂ ਪਾੜਤੀ, ਦੇਖੋ ਬਾਈ ਮੈਂ ਪਾੜਤੇ।
ਹੈ ਇਹ ਹਾਲੈਂਡ ਦੀ, ਹਾਲੈਂਡ ਦੀ ਪਾੜ ਤੇ ਹੈ ਓਏ ਜਮਾ ਪੈਪ ਲੀਰੋ ਲੀਰ ਕਰਤੀ।
ਲੀਰੋ ਲੀਰ ਕਰਤੀ।
ਸਾਰਾ ਲੀਰਾਂ ਨੂੰ ਵੀ ਵੱਧ ਗਿਆ ਸਾਰਾ, ਕੱਲਾ ਕਲਿੱਪ ਕਲਿੱਪ ਵਾਲਾ ਥਾਂ ਬਚਿਆ, ਨਹੀਂ ਤਾਂ ਕੋਈ ਧਾਗਾ ਨਹੀਂ ਬਚਿਆ, ਸਾਰੇ ਧਾਗੇ ਤੋੜਤੇ ਓਏ।
ਇਹ ਸੁੱਕੀ ਪਈ ਨਾ ਅਗਲੇ ਦਾ, ਸੁੱਕੀ ਪਈ ਨਾ।
ਹੈ ਆਹ ਸੁੱਕੀ ਪਿਆ, ਧਾਗੇ ਵੀ ਛੱਡੇ।
ਪੈਰ ਨੂੰ ਵੱਜ ਗਿਆ,
ਪੈਰ ਪੈਰ ਵੱਜ ਗਿਆ, ਵੱਜ ਗਿਆ।
ਮਾੜਾ ਜਿਹਾ ਵੱਜ ਗਿਆ। ਉਹਦਾ ਬੂਟ ਪਾਇਆ ਹੋਇਆ ਜੀ, ਬੂਟ ਤੇ ਬੂਟ ਨਾ ਹੁੰਦਾ ਵੱਜ ਜਾਣਾ ਪੈਰ ਸਾਰਾ।
ਜੇ ਨਾ ਮੂਡ ਹੁੰਦਾ ਫੇਰ ਹੋ ਜਾਂਦਾ ਕੰਮ।
ਪਰ ਪੈਰ ਤਾਂ
ਲੈ ਵੀ ਪਹੁੰਚ ਗਏ ਗੱਜੇ ਧਨੌਲੇ ਚੜਾਈ।
ਯਾਰ ਸਿੱਧਾ ਕੋਲ ਦੀ
ਦੇਖਣਾ ਜੇ ਪੈ ਮੈਥੋਂ ਮਿਲਦਾ ਨਹੀਂ, ਫਿਰ ਬਰਨਾਲੇ ਜਾਣਾ ਪਊ ਸਿੱਧਾ।
ਹੈ ਓਏ, ਯਾਰ ਸਿੱਧਾ ਕੋਲ ਦੀ ਮਾਰਿਆ ਕੱਢ ਕੇ
ਹੈ ਉਹਦਾ ਮਾਰੂਗੀ।
ਵੀ ਯਾਰੀ ਸੋ ਨਾ ਹੋਵੇ, ਮੂੰਹ ਮੂੰਹ ਸੋਹਣਾ ਹੋਵੇ।
ਹਾਂ ਆਇਓ ਤਾਂ ਮਾਡਰਨ ਵਾਲਿਆਂ ਦੇ ਤਾਂ ਨਹੀਂ ਹੋਣਾ, ਇਹਦਾ ਕੰਬਾਈਨਾਂ ਦਾ ਸਮਾਨ ਹੁੰਦਾ। ਇਹਦੇ ਮਿੱਠੂ ਦੇ ਪੁੱਛ ਲਾ, ਨਹੀਂ ਫਿਰ ਬਰਨਾਲਾ ਬਰਨਾਲਾ ਕਰੂ ਮਿੱਠੂ। ਕਿਸਾਨ ਖੇਤੀ ਸੇਵਾ ਸੈਂਟਰ ਦੁਕਾਨ ਦੇ ਵਿੱਚ ਹੀ ਵੜਦੇ ਹੈਂ।
ਨਾ ਨਾ
ਆਦੋ ਜੀ ਗਏ ਹੋਏ ਨੇ ਇੱਧਰ ਨੂੰ ਨਾ, ਲਿਆ ਮੋਰ ਮਾਰ ਕੇ।
ਚਾਚਾ
ਹਾਏ ਚਾਚਾ, ਹਾਏ ਬਾਬਾ ਸੀ
ਬਾਪੂ ਦਾ ਉਹ ਖੜਾ ਆ, ਇੱਥੇ ਖੜਾ ਆ। ਪਾੜ ਗਈ।
ਐਸੇ ਲੋਟ
ਦੇਖਣਾ ਪਊ ਯਾਰ ਇਹਦਾ।
ਹੈਂ। ਦੇਖਣਾ ਪਊ, ਐ ਨਾ ਕਿਹਾ ਕਰੋ ਯਾਰ, ਹੌਲੈਂਡ ਦੀ ਚੀਜ਼ ਨੂੰ ਵੀ ਦੇਖਣੀ ਪਊ। ਹੈਂ
ਆ ਕੀ ਬੇਟਾ ਉਹ?
ਕੀ ਆ
ਹਾਂ, ਕਜੋੜ ਲਾਉਣ ਵਾਸਤੇ।
ਲੈ ਜੋੜ ਲਾਉਣ ਵਾਲਾ। ਆਹ ਕੀ ਸਿਸਟਮ ਹੈਗਾ? ਉਹਦਾ ਲੱਗਦਾ ਪਾਈਪ ਜੀ ਦੇ ਜੋੜ ਲਾਉਣ ਵਾਲਾਗਾ, ਉਹ ਕੁੱਟਣ ਵਾਲਾ ਹੈ।
ਲਾਈਨ ਦੇ ਚ ਵੜ ਕੇ ਪਤਾ ਲੱਗ।
ਆਹ ਲਾਈਨ 'ਚ ਵੜ ਕੇ ਪਤਾ ਲੱਗਦਾ ਇਹ 'ਚ।
ਇਹ ਤਾਂ ਲੈ ਜਾ, ਲੈ ਇਹਨੂੰ ਤਾਂ ਲੈ ਜਾ ਤੂੰ ਉਹਨਾਂ ਦੇ ਪੰਜਾਬ ਵਾਲਿਆਂ ਦੇ ਲੈ ਜਾ, ਸਿਟੀਆਂ ਦੇ ਲੈ ਜਾ।
ਕਿਹਦੇ
ਜੀ ਉਹਨੇ ਕੱਢ ਕੇ ਆਪਣੇ ਕੋਲ ਤਾਂ ਹੈ ਨਹੀਂ।
ਹੈ ਨੀ ਹੱਥ ਖੜੇ ਆ ਦੋਨੇ।
ਨਾ ਨਾ,
ਜਾ ਯਾਰ
ਇਹ ਨਾ ਉਹ ਨਹੀਂ ਬਾਹਰ ਪੈਕਿੰਗ ਕਰਕੇ ਬਾਹਰ ਮਾਲ ਭੇਜਦੇ ਆ।
ਠੀਕ ਹੋ ਠੀਕ ਹੋ ਠੀਕ ਹੋ ਠੀਕ ਹੋ ਠੀਕ ਹੋ ਠੀਕ ਹੋ।
ਪੱਟੀਆਂ ਨੇ ਪੱਤੀਆਂ
ਪੱਟੀਆਂ ਲਾਉਣ ਵਾਲਾ, ਪੱਟੀਆਂ ਕੱਸਣ ਵਾਲਾ। ਲੈ ਵੀ ਚੱਲ ਪੰਜਾਬ ਵਾਲਿਆਂ ਨੇ ਹੁਣ ਚੱਲ ਮਾਰ।
ਸਿਟੀਆਂ ਦੇ ਬਾਈ ਆ ਸਸਤਾ ਦੇਣਗੇ ਤੈਨੂੰ ਭੋਰਾ।
ਹੈਂ, ਸਿਟੀ ਵਾਲੇ ਕਿੱਥੇ ਜੇ?
ਇੱਥੇ ਆਪਣਾ ਬੋਲ ਉਤਰ ਕੇ
ਚੱਲ ਓਏ।
ਦੇਖੋ ਸਤਨਾਮ ਵੀ ਦੇਖੋ।
ਸਤਨਾਮ ਸਿਟੀਆਂ ਦੇ।
ਉਹ ਹਾਂ, ਸਤਨਾਮ ਦਾ ਮਿਲ ਜੂ, ਕਬਾੜ ਆ ਉਹਦੇ। ਚਾਬੀ ਸਕੂਟਰੀ ਦੇ ਵਿੱਚ ਵੀ ਪਈ ਸੀ।
ਹੋ ਗਿਆ ਜੀ ਕੰਮ ਵਾਲਾ ਪਾਲਿਆ ਗਿਆ।
ਰਮਾ ਹੋ ਜਾਂਦੀ ਪਾਲਾ ਜਿਹਾ ਹੱਥ ਤਾਂ ਹੀ ਤੈਨੂੰ ਮੈਂ ਬੋਲ ਮਾਰਿਆ ਮੈਂ ਮੋਟਰਸਾਈਕਲ ਆ ਲੈ।
ਆ ਲੈ।
ਹੋ ਗਿਆ ਸਲਿੱਪ ਯੱਕ। ਇਹ ਉਹ ਰਾਜਦੂਤ ਵਾਲਾ ਕੰਮ ਹੈ ਇਹਦਾ।
ਟਿੱਕ ਦਾ ਗੇਰ ਬਣਦਾ।
ਹਾਂ, ਕਿੱਕ ਦਾ ਗੇਅਰ ਬਣਦਾ।
ਚੱਲਦਾ ਮੂਹਰੇ ਓਏ।
ਆਏ ਓਏ, ਕਣਕਾਂ ਵੱਡੀਆਂ ਤਾਂ ਫਾਈਵ ਗ੍ਰੇਡ ਪਹੜੇ ਪੁਲ ਦੇ ਥੱਲੇ ਖੜਾ ਦੀ ਹਨਾ।
ਆ ਵਧੀਆ ਗੱਲ ਆ।
ਹੈਂ, ਕਣਕਾਂ ਵੱਡੀਆਂ ਤੋਂ ਖੜਾਈ ਆ, ਪਹਿਲਾਂ ਨਹੀਂ ਸੀ ਇੱਥੇ ਖੜਾਈ। ਐਡਾ ਇੰਨਾ ਏਰੀਆ ਪੈ ਜਾਂਦਾ ਇਹਨੂੰ ਹੰਡਾਏ ਨੂੰ। ਇੱਕ ਫਾਈਬਰ ਗ੍ਰੇਡ ਆ, ਇਹਦੇ ਦੋ ਲਾਈਆਂ ਹੁਣ ਮੂੰਹ ਘੁਮਾ ਕੇ ਉਰੇ।
ਘੱਟੋ ਘੱਟ ਸੀ
ਬਰਨਾਲੇ ਕਿੱਥੋਂ ਨਿਕਲਣਗੀਆਂ ਉੱਥੇ ਸ਼ਹਿਰ ਦੇ ਵਿੱਚੋਂ?
ਘੱਟੋ ਘੱਟ ਸੀ ਸੱਤ ਹੋਣਾ ਆਪਣੇ ਕੋਲ, ਸੀ ਸੱਤ ਹੋਣਾ।
ਹੈਂ, ਤੇ ਦੋ ਤਾਂ ਘੱਟੋ ਘੱਟ ਇੱਥੇ ਚਾਹੀਦੀਆਂ ਚਾਹੀਦੀਆਂ ਨੇ ਯਾਰ।
ਦੋ ਆਹ ਪੁੱਲ।
ਦੋ ਪਰਲੇ ਪਾਸੇ ਚਾਹੀਦੀਆਂ ਸੰਘੇੜਿਆਂ ਵਾਲੀ ਸਾਈਡ, ਇੱਕ ਦੋ ਬਾਜੇ ਖਾਨੇ ਵਾਲੀ ਸਾਈਡ ਚਾਹੀਦੀਆਂ ਨੇ।
ਹਾਂ, ਨਾ ਦੋ ਤਾਂ ਹੋਣ ਚਾਰੇ ਪਾਸੇ। ਅੱਕ ਆਇਆ। ਤੂੰ ਕਿੱਥੇ ਆ? ਮੈਂ ਤਾਂ ਬਰਨਾਲੇ ਜਾਈ ਜਾਂਦਾ। ਹਾਂ, ਉਹ ਪੂਰੇ ਪੁੱਛਿਆ ਸੀ, ਮਿਲਿਆ ਨਹੀਂ। ਉਹ ਕਹਿੰਦਾ ਪੰਜਾਬ ਵਾਲੇ ਜਾਓ। ਪਿੰਡੋਂ ਵੀ ਨਹੀਂ ਮਿਲਿਆ। ਹਾਲੈਂਡ ਹੈ, ਅੱਠ ਸੌ ਪਚਵੰਜਾ ਨੇ।
ਸਵਰਾਜ ਨਹੀਂ ਹੈਗਾ ਇਹ, ਇਹਦੇ ਪੁਰਜੇ ਮੁੱਕ ਹੀ ਮਿਲਦੇ ਆ।
ਚਲੋ ਚੰਗਾ।
ਐ ਵੀ ਹੰਡਾਏ ਨਾ ਪਿੰਡੋਂ ਨਾ ਹੰਡਾਇਓ ਮਿਲਿਆ ਨਾ, ਸਿੱਧਾ ਬਰਨਾਲਾ ਦਿਖਾਤਾ ਹੁਣ ਨੇ ਪਾਈਪ ਨੇ ਆਉ ਲੈਣ ਦੇ ਨੇ।
ਵਧੀਆ।
ਲਓ ਜੀ, ਬਰਨਾਲਿਓਂ ਆ ਕੇ ਮਿਲਿਆਗਾ ਹਾਊਸ ਪਾਈਪ ਸੀ ਐਨ ਐਚ ਹੋਲੈਂਡ ਦਾ ਛਪੰਜਾ ਤੀਹ ਛੱਤੀ ਤੀਹ ਦਾ।
ਦੇਖ ਲਾ ਕੀ ਬੋਲ ਕਰਦਾ ਨਾ। ਇਹ ਕੀ ਭਾਗ ਆ?
ਚੱਕ
ਕਿਹੜਾ ਕੂਲੈਂਟ? ਕੂਲੈਂਟ ਤਾਂ ਸੌ ਕੁ ਰੁਪਏ ਦਾ ਲੀਟਰ।
ਆ ਪਾਵਰ ਸਟੀਅਰਿੰਗ ਵਾਲਾ ਤੇਲ ਆ ਪ੍ਰੀਤ ਦਾ।
ਢਾਈ ਸੌ ਦਾ।
ਲੈ ਵੀ,
ਕਿੰਨੇ ਹੋ ਗਏ ਨੇ?
ਲੈ ਵੀ ਰੋਟੀ ਆ ਗਈ।
ਬਲੌਗ ਬਣਾਉਣ ਲੱਗਾ।
ਰੋਟੀ ਸਾਹ ਦੀ ਡਿੱਗ ਪਈ।
ਰੋਟੀ ਹੋ ਗਈ,
ਰੋਟੀ ਟੀਆ ਲਾਈ ਦੁਬਾਰੇ।
ਰੋਟੀ ਹੋ ਗਈ, ਰੋਟੀ। ਬਲੌਗ ਦਾ ਕੰਮ ਸਟਾਰਟ ਕਰਤਾ।
ਆ ਦੇ ਪਾਊਡਰ। ਹਾਂ, ਆ ਦੇ ਮੇਕਅਪ ਓਏ ਇਹਦਾ।
ਅੱਛਾ ਜੀ। ਚਿੱਟੇ ਵਾਲ ਕਹਿੰਦੇ, ਵਾਲ ਉਹ ਵਾਲ ਉਹ ਪੈਰ ਵੱਜਦੇ ਰਮਾਉਣ।
ਹੈ ਬੱਚਾ ਕਿੱਧਰ ਦਾ ਆਇਆ? ਇੱਧਰ ਲਾਤਾ ਉਹ ਬੱਚਾ ਇੱਕ ਲੱਤ ਤੇ ਘੁੱਗਦਾ ਸੀ ਤਵੀਆਂ ਤੇ ਨਾਲ ਦੀ ਨਾਲ।
ਬੱਚਾ ਬੰਨਿਆ, ਬੱਚਾ ਬੰਨਿਆ ਹੋਇਆ, ਮੈਂ ਤਾਂ ਭੱਜ ਨਾ ਜਾਵੇ।
ਹੈ
ਦੇਖਣਾ ਬੰਨ ਕੇ ਆਇਆ ਉਹਨੂੰ ਇਹ।
ਦੇਖਣਾ ਮੰਨ ਗਿਆ।
ਹੂੰ, ਆ ਭੱਜੇ ਭੈਣ ਦਾ।
ਲੈ ਵੀ ਉਹ ਤੂੰ ਇੱਧਰਲੇ ਪਾਸੇ ਆ ਬਈ, ਰੋਟੀ ਖਾਣੀ ਆ।
ਕਿੱਧਰ
ਇੱਧਰ ਆਓ ਯਾਰ, ਤੁਸੀਂ ਤਾਂ ਚੰਨ ਰੋਕ ਕੇ ਬਹਿ ਗਏ ਸਾਡਾ ਸਾਰਾ।
ਮਾੜਾ ਜਿਹਾ ਹੋ ਕਿਸੇ ਪਾਸੇ
ਇੱਧਰਲੇ ਪਾਸੇ ਪਾਸਾ ਮਾਰੋ ਤੁਸੀਂ।
ਤੂੰ ਐਨ ਹੋ ਜਾ ਐਂ ਕਰ
ਤੂੰ ਐਨ ਹੋ ਜਾ ਮੈਂ।
ਉਹ ਤਾਂ
ਲੈ ਮਿੱਤਰੋ, ਪ੍ਰਸਾਦਾ ਆ ਗਿਆ, ਛਕ ਲਓ ਹਨਾ।
ਉਹ ਬੈਟਰੀ ਕੱਢ ਲਿਆ ਓਏ, ਇਸੇ ਚਾਨਣ ਕਰ ਦੇ।
ਜਿਹੜੇ ਵੀਰਾਂ ਨੇ ਪ੍ਰਸਾਦਾ ਆ ਗਿਆ, ਲਓ ਵੀ ਸਲਾਦ ਨੂੰ ਪੂਰਾ ਆ ਗਿਆ ਹਨਾ।
ਡੇਲੇ ਦਾ
ਨਾ ਓਏ ਆਏ ਹਾਏ, ਉਹ ਬੈਟਰੀ ਤੇਜ਼ ਵਾਲੀ ਆ ਓਏ, ਉਹ ਐਡ ਜੀ ਹੁੰਦੀ ਆ ਉਹ ਹੈ ਨਾ ਇਹ।
ਆ ਦੇ ਉਧਰ ਪਾਸੇ
ਸਹੀ ਗੱਲ ਆ ਯਾਰ।
ਆ ਕਰ ਉਹ ਕਵਰ ਕਰ, ਗੱਲ ਲੰਘ
ਕੀ ਕੀ ਹੋ ਗਿਆ?
ਗੱਲ ਲੰਘ ਗਈ, ਕਵਰ ਕਰ।
ਦਾਲ ਚ ਤਾਂ ਭੈਣਾ ਨੂਣ ਮਿਰਚ ਤਾਂ ਹੈ ਨਹੀਂ ਅੱਜ, ਭੁੱਲ ਗਿਆ।
ਕੀ ਹੋ ਗਿਆ?
ਡੇਲੇ ਦੀ ਗੱਲ ਸੁਣਾਉਂਦਾ ਸੀਗਾ।
ਹੈ ਨਹੀਂ, ਮੈਂ ਨੂਣ ਮਿਰਚ ਤਾਂ ਕਹਿੰਦਾ ਹੈ ਹੀ ਨਹੀਂ।
ਆ ਡੇਲਾ ਹੁੰਦਾ ਡੇਲਾ, ਇਹਦੀ ਵੀ ਕਹਾਵਤ ਬਣੀ ਵੀ ਐ, ਕਹਿੰਦਾ ਮੈਨੂੰ ਟੁੱਕ ਦੇ ਡੇਲਾ ਸਮਝਦਾ ਐ।
ਅੱਛਾ ਹਾਂ, ਟੁੱਕ ਤੇਰੇ ਲਾਏ ਇਹਨੂੰ
ਇਹਦੀ ਕਹਾਵਤ ਬਣੀ ਵੀ ਐ।
ਗੋਲੀਆਂ ਜੀਆਂ ਨੇ
ਉਹ ਸੁਣ ਗੱਲ ਦਾ ਬਾਰੇ ਸੁਣਾਊਗਾ।
ਹੈ।
ਤੇ ਭੱਜ ਜਾਂਦਾ ਨਾ, ਖੜਦਾ ਨਹੀਂ ਤੇ
ਇਹ ਕੀ ਹੋਇਆ? ਕੌਲਾ ਹੋਇਆ ਭੱਜ ਕੌਲਾ ਹੀ ਚੱਕ ਦੇ ਯਾਰ।
ਇਹ ਕੌਲਾ ਹੋਇਆ। ਲੈ ਡੋਲੂ ਦਾਲ ਦਾ ਤਾਂ ਪਾ ਲਓ ਯਾਰ ਤੁਸੀਂ ਇਧਰੋਂ।
ਡੋਲੂ ਦਾਲ ਦਾ।
ਦਾਲ ਤਾਂ ਬਸ ਨਾ ਮਾਤਰ ਹੀ ਹੈ, ਇੱਕ ਗਿੱਲਾ ਕਰਨ ਵਾਸਤੇ ਸਾਨੂੰ।
ਸਹੀ ਚਾਰਾ ਦੇ ਗੰਢੇ ਸਲਾਦ ਹੈਗਾਗਾ, ਚਾਰ ਹੈਗਾ।
ਦੀਪਕ ਤੇ ਬੈਠਾ ਹੋਇਆ।
ਇਹ ਦੀਪ ਕਿਤੇ ਆ?
ਨੂਣ ਮਿਰਚ ਤਾਂ ਦੇਖਦੇ ਨੇ
ਕਾਲਾ ਹੀ
ਜੈ ਜਾ ਆਖਿਆ
ਬਈ,
ਜਿਹੜਾ ਕਾਲਾ।
ਚੱਲਣ ਦੇ।
ਨੂਣ ਮਿਰਚ ਤਾਂ ਪਾ।
ਜਾ ਉਹਨੂੰ ਗੱਗੂ ਨੂੰ ਫੋਨ ਕਰ ਕੇ ਮਿਰਚਾਂ ਲੈ ਗਿਆ ਜਾ ਕੇ।
ਮਿਰਚਾਂ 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 ਇੱਥੇ ਹੋਣਗੀਆਂ, ਇਹਦੇ ਹੋਣੇ ਮਲੂਕ ਦੇ। ਮਿਹਨਤ ਕਰਨੀ ਪਊ।
ਤੁਹਾਡੇ ਟੁੱਕ ਦੇ ਡੇਲੇ ਨੇ ਮੇਰਾ ਤਾਂ ਸਲਾਦ ਹੀ ਭੁਲਾਤਾ ਅੱਜ।
ਕਿਉਂ ਆਇਆ ਨਾ ਨਜ਼ਾਰਾ? ਨਜ਼ਾਰਾ ਨਾ
ਹਾਂ,
ਜੇਬਾਂ ਜੂਬਾਂ ਤੇ ਮਰਜ਼ੀ ਰੇਤਾ ਕੱਢੀ ਜਾ,
ਯਾਰ ਤੂੰ
ਤੂੜੀ ਆ। ਦੇਖ ਅਜਾ ਮਸ਼ੀਨ ਵੀ ਪਾ ਕੇ ਲੈ ਕੇ ਚੱਲਣੀ ਆ। ਚੱਲ ਓਏ ਚੱਲੀਏ, ਬਹੁਤ ਟਾਈਮ ਹੋ ਗਿਆ।
ਖਾਲੀ ਹੋ ਗਏ।
ਹੁਣ ਤਾਂ ਚਲਾਇਆ ਹੈਗਾ, ਤਵੀਆਂ ਇਕੱਠੀਆਂ ਕਰੀਆਂ ਨੇ। ਆਇਆ ਉੱਥੇ ਚੱਲ ਕੇ ਦੇਖੀ ਖੇਤ। ਓਏ ਪੈਣ ਚ ਹਵਾ ਭਰ ਜਾਂਦੀ ਆ। ਦੇਖ ਪੈਂਦਾ ਨਾ ਗਾ। ਲੈ ਵੀ ਕਤਾਲੀ ਇਹਨੇ ਨਾ ਤਵੀਆਂ ਦੀ ਭਮੀਰੀ ਬਣਾਈ ਰੱਖੀ ਆ। ਨਾ ਨਾਟ ਨੂੰ ਨਾ ਹੌਲੈਂਡ ਨੂੰ ਲਵੇ ਨਹੀਂ ਲੱਗਣ ਦਿੱਤਾ। ਪਹਿਲੇ ਗੇਰ ਚ ਇੱਕੇ ਲੱਤ ਤੇ ਘਮਾਉਂਦਾ ਰਿਹਾਗਾ। ਮਸ਼ੀਨ ਪਾਉਣੀ ਆ, ਆ ਗਿਆ।
ਤੇ ਨੇਰੀਆਂ ਲਿਆਤੀਆਂ ਨੇ ਕੱਲੇ ਨੇ, ਲਿਬੜਿਆ ਜਾਂ ਨਾ ਜਾਣੀ ਕਹਿੰਦਾ। ਆਹ ਦੇ ਪੱਖੇ ਖੋਲ ਕੇ ਬਾਣ ਦੇ ਵਿੱਚ ਹੀ ਖਲੇਰੀ ਆ ਤੂੜੀ। ਕਿੱਲੀ ਕਿੱਦਾਂ? ਕਿੱਲੀ ਕਿੱਲੀ ਲਿਆ ਇਧਰ ਨੂੰ ਕਰ ਓਏ।
ਦੇਖੀ ਜੇ ਮੈਂ ਪਾਉਂ ਸਿੱਧਾ।
ਫਰਕ ਆ, ਫਰਕ ਆ ਗਲੀ 'ਚ। ਤੂੰ ਗੋਹ ਲਿਆ ਕਿੱਲੀ।
ਆਹ ਤਾਂ ਕੱਢ ਲਾ ਪਹਿਲਾਂ, ਨਿਕਲਣਾ ਨਹੀਂ। ਕੋਈ ਬਾਤ ਨਹੀਂ।
ਇਹ ਵੀ ਪਾਉਣਾ ਕਾਹਨੂੰ ਹੱਥ ਲਪੇਟਦਾ
ਉਹ ਬਾਤ ਹੀ ਸਾਫ ਹੀ ਆ।
ਜਾ ਯਾਰ।
ਲੈ ਮੈਂ ਪਹਿਲਾਂ ਮੈਂ ਫੜ ਲੈਣਾ
ਮੈਂ ਤਾਂ ਗਲੀਸ ਮਾਰਦਾ ਹੀ ਡੱਬੀਆਂ ਤੋੜਦੇ ਆ, ਕਹੇ ਹੌਲੈਂਡ
ਤੋੜਤਾ।
ਨਹੀਂ ਕਹਿੰਦਾ ਹੌਲੈਂਡ ਆ ਗਿਆ, ਡੱਬੀਆਂ ਤੋੜਤੀਆਂ, ਕ੍ਰਾਸ ਤੋੜਤਾ।
ਲੈ ਤੂੰ ਲੈ ਤੂੰ ਪਾ, ਮੈਂ ਵੀਡੀਓ ਬਣਾਉਣਾ ਤੇ
ਬਾਦਾ ਨਾ ਇਹ ਕ੍ਰਾਸ ਭੈਣ ਦੇ ਰਾਤੀ ਹੱਥਾਂ ਨਹੀਂ ਲੰਘ
ਨਿਕਲ ਲੋਕ ਜੇ। ਅਗਲਾ ਸੀਟ ਹੀ ਮਾਰੀ ਨੇ ਟਰਬੋ ਨੇ।
ਐਸੇ ਕਿਵੇਂ ਕਰਦਾ ਹੁੰਦਾ?
ਉਹੀ ਮਾਰਦਾ ਕਰਾ ਵੀ ਰੇਸ ਕਰਕੇ ਬਾਅਦ ਚ ਚੀਕ ਮਾਰਦਾ ਕਾ ਤਾਇਆ ਗਾਲਾਂ ਮਾਰਿਆ ਕੱਢੂ ਵਾਲਾ ਮਰਦਾ ਮੈਂ।
ਕਹੂਗਾ ਇਹ ਜ਼ਰੋ ਖਾਦਾ ਕੀ ਐ ਕਹੂਗਾ
ਇਹ ਤੇ ਫੂਕ ਮਾਰਿਆ ਕਰ।
ਹੈ। ਚੱਲ ਓਏ, ਐ ਕਿੱਥੇ ਕਰਦਾ ਪਾਲਮਗੇ, ਮੈਂ ਸਿੱਧਾ ਲੈ ਜੂ ਕੱਢ ਕੇ। ਉਹ ਖੜਾ ਮੂਰੇ ਚੌਧਰੀ, ਕਹਿੰਦਾ ਆ ਜਾਓ ਪੁੱਤ, ਕਿੱਥੇ ਜਾਓਗੇ? ਆਏ ਨਹੀਂ ਪਾਉਂਦੇ ਕਰਦਾ, ਆਏ ਨਹੀਂ ਪੈਂਦੀ ਕਰਦਾ।
ਆ ਸਾਡੇ ਬੰਦੇ ਨਾ ਗਰਦ ਪਾਉਂਦੇ ਸੀ ਉੱਤੇ। ਆਪਣੇ ਕੋਲੇ ਇੱਕ ਆਹ ਸਲਾਰੂ ਸਾਂਭਿਆ ਹੋਇਆ ਹੈਗਾ, ਇਹ ਨਹੀਂ ਖੜਦਾ ਨਾ, ਇਹਦਾ ਸਟੈਂਡ ਸਟੂੰਡ ਬਣਿਆ ਕੋਈ, ਇਹਦਾ ਸਟੈਂਡ ਹੈ ਹੀ ਨਹੀਂ ਹਜੇ। ਤੇ ਹੁਣ ਉਹ ਫੇਰ ਰੋਕ ਲਈ ਉਹਨਾਂ ਨੇ, ਐ ਵੀ ਉਹਨਾਂ ਨੇ ਗਰਦਾ ਪਾਵਾਂਗੇ। ਹੁਣ ਤਾਂ ਜਾ ਕੇ ਨਹਾਉਣਾ ਹੀ ਆ। ਚੱਲ ਦੋ ਤਿੰਨ ਤਿੰਨ ਚਾਰ ਕਿੱਲੇ ਰਹਿ ਗਏ ਹਜੇ ਵਾਹੁਣ ਵਾਲੇ। ਉਹ ਬਾਪੂ ਕਹਿ ਮੰਨ ਲਓ ਵੀ ਤਿੰਨ ਤਾਂ ਵੱਜ ਹੀ ਜਾਣਗੇ ਆਰਾਮ ਨਾਲ, ਫਿਰ ਮੱਕ ਬੀਜਣਾਗਾ। ਕੰਮ ਕਲੂਤਾ ਹੋਇਆ ਪਿਆ ਤਾਂ ਮਿੱਤਰੋ। ਲਓ ਵੀ ਕਢਿਆ ਤੀ ਤੂੜੀ ਵਾਹਣ ਦੇ ਵਿੱਚ। ਦੇਖੋ ਕਿਹੜੇ ਲੋੜ ਚੱਲਦੀ ਆ ਤਾਂ ਨੂੰ। ਲਓ ਜੀ, ਵਿੱਚ ਨੇ ਦਾ ਰੇਹ ਬਣ ਜਾਊਗਾ ਤੂੜੀ ਦਾ, ਤੇ ਵਿੱਚ ਹੀ ਮਿਕਸ ਕਰਤੀ ਵਾਹਣ ਦੇ, ਮਸ਼ੀਨ ਦੇ ਨਾਲ ਖੋਲ ਕੇ ਡਾਤੀ। ਜਿਹੜੀ ਉੱਡ ਗਈ ਵਧੀਆ, ਨਹੀਂ ਤਾਂ ਸਾਰੀ ਵਿੱਚੀ ਡਿੱਗੀ ਜਾਂਦੀ ਆ, ਗਰਦਾ ਗੋਰਾ ਜਿਹੜਾ ਥਾਂ ਚ ਆਈ ਜਾਂਦਾ ਗਾ।
ਆ ਮਾਸਟਰ ਤੇ ਕਿਉਂ ਨਹੀਂ ਲੱਗਿਆ ਇਹ?